ਮੋਰਚਾ, ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਤਾਨਾਸ਼ਾਹ ਮੋਦੀ ਸਰਕਾਰ, ਪੰਜਾਬ ਸਰਕਾਰ, ਬੀਜੇਪੀ ਸਰਕਾਰ, ਕਿਸਾਨ ਮਜ਼ਦੂਰ ਏਕਤਾ।
ਹਾਂਜੀ ਸਰ, ਅੱਜ 26 ਜਨਵਰੀ ਆ, ਸਾਰੀ ਦੁਨੀਆ ਗਣਤੰਤਰਤਾ ਦਿਵਸ ਮਨਾ ਰਹੀ ਹੈ, ਪਰ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ। ਕੀ ਕਾਰਨ ਆ, ਕੀ ਕਹਿਣਾ ਚਾਹੋਗੇ?
ਮੈਂ ਗੁਰਚਰਨ ਸਿੰਘ ਸਭਰਾ, ਕੌਮੀ ਕਿਸਾਨ ਯੂਨੀਅਨ, ਬੁਲਾਰਾ, ਡਿਸਟ੍ਰਿਕਟ ਤਰਨਤਾਰਨ, ਤੇ ਮੇਰੇ ਨਾਲ ਸਰਦਾਰ ਭੁਪਿੰਦਰ ਸਿੰਘ ਜੀ। ਜਥੇਬੰਦੀ ਇਹਨਾਂ ਦੀ ਦੱਸਿਓ ਜੀ ਆਪਣੀ।
ਆਜ਼ਾਦ ਕਿਸਾਨ ਸੰਘਰਸ਼ ਏਕਤਾ ਪੰਜਾਬ।
ਹਾਂਜੀ, ਤੁਹਾਡੀ ਜੀ?
ਆਜ਼ਾਦ ਕਿਸਾਨ ਸੰਘਰਸ਼ ਕਮੇਟੀ, ਟਾਂਡਾ ਗਰੁੱਪ।
ਇਹ ਸਾਡੇ ਜਿੰਨੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਵੀ ਸਾਡੀਆਂ ਇੱਥੇ ਸਰਗਰਮ ਆ, ਅੱਜ ਇਕੱਠੇ ਤੌਰ ਤੇ ਗਣਤੰਤਰ ਦਿਵਸ ਤੇ ਸਾਨੂੰ ਅੱਜ ਦੇ ਗਣਤੰਤਰ ਦਿਵਸ ਦੀ, ਕਿਉਂਕਿ ਸਾਡਾ ਸੰਵਿਧਾਨ ਲਾਗੂ ਹੋਇਆ, ਇਸ ਦਿਨ ਦੀ ਸਾਨੂੰ ਬੜੀ ਖੁਸ਼ੀ ਆ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤੇ ਮੁਬਾਰਕਬਾਦ ਦਿੰਦੇ ਆ। ਨਾਲ ਦੀ ਨਾਲ ਹੀ ਸੰਵਿਧਾਨ ਦਾ ਮਤਲਬ ਆ ਬਰਾਬਰ ਦੇ ਹੱਕ ਦੇਣੇ। ਸੰਵਿਧਾਨ ਦਾ ਮਤਲਬ ਆ ਸਾਡੇ ਜਿਹੜੇ ਵੀ ਸਾਨੂੰ ਹੱਕ ਦਿੱਤੇ ਗਏ ਆ, ਉਹਨਾਂ ਹੱਕਾਂ ਤੇ ਸਰਕਾਰ ਦਾ ਪਹਿਰਾ ਦੇਣਾ। ਸਰਕਾਰ ਜਿਹੜੀ ਆ ਉਹ ਸੰਵਿਧਾਨ ਨੂੰ ਲਾਗੂ ਕਰਾਉਣ ਦੀ ਤੇ ਉਹਨਾਂ ਚੀਜ਼ਾਂ ਨੂੰ ਪੂਰੀਆਂ ਕਰਨ ਵਾਸਤੇ ਉਹ ਇੱਕ ਕਸਟੋਡੀਅਨ ਆ, ਨਾ ਕਿ ਸਰਕਾਰ ਸਾਡੀ ਮਾਲਕ ਆ। ਸੋ ਅਸੀਂ ਸਰਕਾਰ ਚੁਣੀ ਆ, ਪਰ ਸਰਕਾਰ ਜਿਹੜੀ ਆ ਸਾਡੇ ਕਿਸਾਨ ਤੇ ਮਜ਼ਦੂਰਾਂ ਦੇ ਹੱਕਾਂ ਨੂੰ ਖੋਹ ਕੇ, ਨੱਪ ਕੇ ਤੇ ਕਾਰਪੋਰੇਟ ਹੱਕਾਂ ਦੇ ਵਿੱਚ ਜਾ ਰਹੀ ਆ। ਜਿਹੜੇ ਕਿ ਕਾਲੇ ਕਾਨੂੰਨ ਬਣਾਏ ਸੀਗੇ, ਕਾਲੇ ਕਾਨੂੰਨ ਰੱਦ ਕਰਵਾਏ ਸੀ ਸਰਕਾਰ ਵੱਲੋਂ, ਉਹ ਗਲਤ ਤਰੀਕੇ ਦੇ ਨਾਲ ਫਿਰ ਸਟੇਟਾਂ ਤੋਂ ਲਾਗੂ ਕਰਵਾ ਰਹੀ ਆ। ਉਹ ਏਜੰਡਾ ਫਿਰ ਭੇਜ ਦਿੱਤਾ ਵਾ। ਅੱਜ ਅਸੀਂ ਉਹਨਾਂ ਕਾਲੇ ਕਾਨੂੰਨਾਂ ਦੀ ਵਿਰੋਧਤਾ ਕਰਦੇ ਆ। ਅਸੀਂ ਗਰੀਬ ਤੇ ਮਜ਼ਦੂਰ ਸਾਰਿਆਂ ਦੀ, ਕੰਜ਼ਿਊਮਰ ਦੀ ਅਸੀਂ ਮੰਗ ਕਰਦੇ ਹਾਂ ਕਿ ਐਮਐਸਪੀ ਵੀ ਮਿਲਣੀ ਚਾਹੀਦੀ ਆ। ਅਸੀਂ ਮੰਗ ਕਰਦੇ ਹਾਂ ਕਿ ਐਮਆਰਪੀ ਵੀ ਹੋਣੀ ਚਾਹੀਦੀ ਆ, ਤਾਂ ਕਿ ਕਿਸੇ ਦੀ ਚੀਜ਼ ਰੁਲੇ ਨਾ। ਅਸੀਂ ਛੋਟੇ ਦੁਕਾਨਦਾਰ ਦੀ, ਮਜ਼ਦੂਰ ਦੀ, ਹਰ ਇੱਕ ਦੀ ਗੱਲ ਕਰਦੇ ਹਾਂ, ਕਿਉਂਕਿ ਸਾਡਾ ਦੇਸ਼ ਜਿਹੜਾ ਵਾ ਛੋਟੇ ਛੋਟੇ ਕਾਰੋਬਾਰ ਕਰਦਾ ਵਾ, ਕੋਈ ਕਾਰਪੈਂਟਰ ਆ, ਕੋਈ ਕੋਈ ਕੰਮ ਕਰਦਾ ਤੇ ਕੋਈ ਦੁਕਾਨਦਾਰੀ ਕਰਦਾ। ਇਹ ਨਹੀਂ ਕਿ ਵੱਡੀਆਂ ਜਿਹੜੀਆਂ ਹੈਗੇ ਆ ਸਰਮਾਏਦਾਰ, ਉਹਨਾਂ ਦੇ ਹੱਥਾਂ ਦੇ ਵਿੱਚ ਸੌਂਪ ਕੇ ਦੂਜੇ ਸਾਰੇ ਬੇਰੁਜ਼ਗਾਰ ਹੋ ਜਾਣ। ਅੱਜ ਸਾਡਾ ਛੋਟਾ ਦੁਕਾਨਦਾਰ ਬੇਰੁਜ਼ਗਾਰ ਹੋ ਰਿਹਾ, ਸਾਡਾ ਮਜ਼ਦੂਰ ਬੇਰੁਜ਼ਗਾਰ ਹੋ ਰਿਹਾ, ਸਰਕਾਰ ਜਿਹੜੀ ਆ ਸਰਵਿਸਾਂ ਤੋਂ ਭੱਜ ਗਈ ਆ। ਇਸ ਕਰਕੇ ਹਰ ਇੱਕ ਨਿਪੀੜੀਦਾ ਜਾ ਰਿਹਾ। ਲੋਕੀ ਆਪਣੇ ਜਮ੍ਹਾਂ ਪੈਸੇ ਕਢਾ ਕਢਾ ਕੇ ਵਰਤ ਰਹੇ ਆ। ਮਹਿੰਗਾਈ ਇੰਨੀ ਹੋ ਗਈ ਆ, ਪਰ ਸਰਕਾਰ ਜਿਹੜੀ ਆ ਟਸ ਤੋਂ ਮਸ ਨਹੀਂ ਹੋ ਰਹੀ। ਸਰਕਾਰ ਕਿਸਾਨਾਂ ਤੇ, ਬੋਲਣ ਵਾਲਿਆਂ ਤੇ, ਜੇ ਕੋਈ ਪੱਤਰਕਾਰ ਆ, ਜੇ ਕੋਈ ਸਰਕਾਰ ਨੂੰ ਸੱਚ ਵਿਖਾਉਂਦਾ ਤੇ ਪੱਤਰਕਾਰਾਂ ਤੇ ਕੇਸ ਦਰਜ ਕਰਦੀ ਆ। ਜੇ ਕੋਈ ਐਜੀਟੇਸ਼ਨ ਕਰਦਾ, ਜੇ ਕੋਈ ਕਿਸਾਨ ਐਜੀਟੇਸ਼ਨ ਕਰਦਾ, ਕਿਸਾਨਾਂ ਤੇ ਨਜਾਇਜ਼ ਕੇਸ ਦਰਜ ਕਰ ਰਹੀ ਆ। ਮੋਦੀ ਸਾਹਿਬ ਆਏ ਸੀਗੇ, ਸਾਨੂੰ ਕਿਸਾਨਾਂ ਨੂੰ ਪਤਾ ਹੀ ਨਹੀਂ ਸੀ ਕਿ ਮੋਦੀ ਸਾਹਿਬ ਆ ਰਹੇ ਆ। ਉਸ ਟਾਈਮ ਦਾ ਸਰਕਾਰਾਂ ਤੇ ਕਤਲ ਕੇਸ ਦਾ 307 ਦਾ ਪਰਚਾ ਦਰਜ ਕਰਾਤਾ। ਹੁਣ ਤੁਸੀਂ ਦੱਸੋ ਵੀ ਮੋਦੀ ਸਾਹਿਬ ਨਾਲ ਤੇ ਸਾਡਾ ਵੈਰ ਹੀ ਕੋਈ ਨਹੀਂ ਗਾ, ਤੇ ਉਹ ਨਜਾਇਜ਼ ਜਿਹੜੇ ਪਰਚੇ ਆ, ਉਹ ਜਿਹੜੇ ਆ ਕਿਸਾਨਾਂ ਦੇ ਦਰਜ ਕਰਾਏ ਜਾ ਰਹੇ ਆ। ਕੀ ਸਰਕਾਰ ਸਾਨੂੰ ਇਹ ਪਰਚੇ ਦਰਜ ਕਰਾ ਕੇ ਡਰਾਉਣਾ ਚਾਹੁੰਦੀ ਆ? ਅਸੀਂ ਡਰਾਂਗੇ ਨਹੀਂ। ਜਿੱਥੇ ਸੈਂਟਰ ਸਰਕਾਰ ਦੋਸ਼ੀ ਆ, ਉੱਥੇ ਪੰਜਾਬ ਸਰਕਾਰ ਵੀ ਦੋਸ਼ੀ ਆ। ਭਗਵੰਤ ਮਾਨ ਸਰਕਾਰ ਨੂੰ ਵੀ ਅਸੀਂ ਕਹਿੰਦੇ ਆ ਕਿ ਜਿਹੜੇ ਲਾਰਿਆਂ ਦੇ ਨਾਲ ਤੁਸੀਂ ਆਏ ਸੀ ਕਿ ਅਸੀਂ ਬਦਲਾਅ ਦੇ ਦਾਂਗੇ, ਕੀ ਬਦਲਾਵ ਹੋ ਗਿਆ? ਕੀ ਅੱਜ ਨਸ਼ੇ ਰੁਕ ਗਏ ਆ? ਕੀ ਅੱਜ ਮਤਲਬ ਇਹ ਕਰਪਸ਼ਨ ਘਟ ਗਈ ਆ? ਕੀ ਰੇਤ ਮਾਫੀਆ ਖਤਮ ਹੋ ਗਿਆ? ਇਹ ਜਦ ਤੱਕ ਇਹ ਚੀਜ਼ਾਂ ਖਤਮ ਨਹੀਂ ਹੁੰਦੀਆਂ, ਸਾਡਾ ਐਜੀਟੇਸ਼ਨ ਜਾਰੀ ਰਹੇਗਾ। ਅਸੀਂ ਸਰਕਾਰ ਦੇ ਨਾਲ ਆਪਣੀਆਂ ਹੱਕੀ ਮੰਗਾਂ ਵਾਸਤੇ ਟਕਰਾਉਂਦੇ ਰਵਾਂਗੇ। ਅਸੀਂ ਹਰ ਕੁਰਬਾਨੀ ਵਾਸਤੇ ਤਿਆਰ ਹਾਂ। ਸਾਡਾ ਸਿੱਧਾ ਟਕਰਾਅ ਨਹੀਂ ਗਾ। ਅਸੀਂ ਡੈਮੋਕ੍ਰੈਟਿਕ ਹੱਕ ਵਰਤਦੇ ਹੋਏ ਸਰਕਾਰ ਦੀ ਵਿਰੋਧਤਾ ਕਰਦੇ ਰਵਾਂਗੇ ਤੇ ਇਹ ਸਰਕਾਰ ਨੂੰ ਜੇ ਸਾਡੇ ਕਿਸਾਨ ਮਜ਼ਦੂਰਾਂ ਦੀ ਗੱਲ ਨਹੀਂ ਸੁਣੇਗੀ, ਅਸੀਂ ਜੜ੍ਹੋਂ ਉਖਾੜ ਕੇ ਫੇਰ ਅਸੀਂ ਸਾਹ ਲਵਾਂਗੇ।
ਹਾਂਜੀ ਸਰ, ਅੱਜ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ, ਕੀ ਕਾਰਨ ਆ, ਕੀ ਕਹਿਣਾ ਚਾਹੋਗੇ?
ਮੈਂ ਜੀ ਤਰਸੇਮ ਸਿੰਘ ਲੋਹਾਰ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਅੱਜ ਐਸਕੇਐਮ ਦੀ ਕਾਲ ਦੇ ਉੱਤੇ ਜੋ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ, ਇਹਦਾ ਮਕਸਦ ਇਹ ਆ ਕਿ ਜੋ ਸਾਡੀਆਂ ਦਿੱਲੀ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਪੈਂਡਿੰਗ ਮੰਗਾਂ ਸੀ, ਕੁਛ ਹੁਣ ਸਮੇਂ ਦੀਆਂ ਜਿਹੜੀਆਂ ਮੰਗਾਂ ਵਾ, ਜੋ ਹਾਲ ਦੇ ਵਿੱਚ ਜਿਹੜੀਆਂ ਘਟਨਾ ਹੋਈਆਂ, ਉਹਨਾਂ ਦਾ ਕਰਕੇ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ, ਤਾਂ ਕਿ ਅਸੀਂ ਮੋਦੀ ਸਰਕਾਰ ਨੂੰ ਦਿਖਾ ਸਕੀਏ ਕਿ ਸਾਡੀ ਤਾਕਤ ਅਜੇ ਵੀ ਇਕਜੁੱਟ ਹੈ। ਜਿੱਥੇ ਸਾਡੇ ਜਵਾਨ ਰਾਜਪਥ ਦੇ ਉੱਤੇ ਪਰੇਡ ਕਰ ਰਹੇ ਆ ਦੁਨੀਆ ਨੂੰ ਆਪਣੀ ਤਾਕਤ ਦਿਖਾਉਣ ਵਾਸਤੇ, ਉੱਥੇ ਅਸੀਂ ਆਪਣੀ ਹਾਕਮ ਸਰਕਾਰ ਨੂੰ ਇਹ ਤਾਕਤ ਦਿਖਾ ਰਹੇ ਆ ਕਿ ਸਾਡੇ ਕਿਸਾਨਾਂ ਦੀ ਪਰੇਡ ਵੀ ਉੱਦਾਂ ਹੀ ਚੱਲ ਰਹੀ ਜਿੱਦਾਂ ਉਹਨਾਂ ਜਵਾਨਾਂ ਦੀ ਚੱਲ ਰਹੀ ਆ। ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ, ਉਦੋਂ ਤੱਕ ਅਸੀਂ ਲਗਾਤਾਰ ਸੰਘਰਸ਼ ਕਰਦੇ ਰਵਾਂਗੇ।
ਹਾਂਜੀ ਸਰ, ਅੱਜ 26 ਜਨਵਰੀ ਆ, ਸਾਰੀ ਦੁਨੀਆ ਜਿਹੜਾ ਵਾ, ਭਾਰਤ ਦੇਸ਼ ਜਿਹੜਾ ਵਾ, ਤਿਰੰਗਾ ਝੰਡਾ ਲਹਿਰਾ ਰਿਹਾ ਵਾ, ਜਸ਼ਨ ਮਨਾ ਰਿਹਾ ਵਾ। ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ, ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਮੈਂ ਜੀ ਤਰਸੇਮ ਸਿੰਘ ਲੋਹਾਰ, ਜ਼ਿਲ੍ਹਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਅੱਜ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਦੇ ਉੱਤੇ ਜੋ ਤਰਨਤਾਰਨ, ਖਡੂਰ ਸਾਹਿਬ, ਭਿੱਖੀਵਿੰਡ ਤੇ ਪੱਟੀ ਤਹਿਸੀਲਾਂ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਵਾ। ਜਿੱਥੇ ਤੁਸੀਂ ਤਿਰੰਗੇ ਝੰਡੇ ਦੀ ਗੱਲ ਕੀਤੀ ਆ, ਤਿਰੰਗੇ ਝੰਡੇ ਦਾ ਸਨਮਾਨ ਅਸੀਂ ਵੀ ਕਰਦੇ ਆ। ਜਿੱਥੇ ਤਿਰੰਗੇ ਝੰਡੇ ਦੀ ਗੱਲ ਆਉਂਦੀ ਆ, ਉੱਥੇ ਵੀ ਸਾਡੇ ਜਵਾਨ ਖੜ੍ਹਦੇ ਆ, ਤੇ ਜਿੱਥੇ ਕੋਈ ਇੱਜ਼ਤ ਦੀ ਗੱਲ ਆਉਂਦੀ ਆ, ਦੇਸ਼ ਦੀ ਗੱਲ ਆਉਂਦੀ ਆ, ਉੱਥੇ ਵੀ ਸਾਡੇ ਕਿਸਾਨ ਖੜ੍ਹਦੇ ਹਰ ਜਗ੍ਹਾ ਦੇ ਉੱਤੇ। ਸਵਾਲ ਇਹ ਆ ਕਿ ਜੋ ਇਹ ਕਾਰਪੋਰੇਟ ਸਰਕਾਰ, ਬੀਜੇਪੀ ਦੀ ਸਰਕਾਰ ਨੇ ਦਿੱਲੀ ਕਿਸਾਨ ਅੰਦੋਲਨ ਦੇ ਸਮੇਂ ਸਾਡੀਆਂ ਪੈਂਡਿੰਗ ਮੰਗਾਂ ਸੀਗੀਆਂ, ਐਮਐਸਪੀ ਦਾ ਗਰੰਟੀ ਕਾਨੂੰਨ, ਉਦੋਂ ਬਾਅਦ ਦੇ ਵਿੱਚ ਲਖੀਮਪੁਰ ਵਾਲੇ ਸ਼ਹੀਦਾਂ ਦਾ ਇਨਸਾਫ ਜਾਂ ਕਿਸਾਨਾਂ ਦੀ ਕਰਜ਼ਾ ਮਾਫੀ ਜਾਂ ਜੋ ਸ਼ਹੀਦ ਹੋਏ ਕਿਸਾਨ ਉਹਨਾਂ ਦਾ ਮੁੜ ਵਸੇਬਾ, ਇਹਨਾਂ ਚੋਂ ਕੋਈ ਵੀ ਮੰਗ ਜਿਹੜੀ ਆ ਇਹ ਸਰਕਾਰ ਨੇ ਸਾਡੀ ਲਾਗੂ ਨਹੀਂ ਕੀਤੀ। ਤੇ ਹਾਲ ਹੀ ਦੇ ਵਿੱਚ ਜਿਹੜਾ ਜਦੋਂ ਪਿਛਲੇ ਸਾਲ ਫਿਰੋਜ਼ਪੁਰ ਮੋਦੀ ਪ੍ਰਾਈਮ ਮਿਨਿਸਟਰ ਮੋਦੀ ਆ ਰਹੇ ਸੀਗੇ, ਉਸ ਸਮੇਂ ਵੀ ਜੋ ਸਾਡੇ ਕਿਸਾਨ ਬੜੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀਗੇ, ਉਸ ਜਗ੍ਹਾ ਤੋਂ 2 ਕਿਲੋਮੀਟਰ ਦੂਰ ਹਟਵਾਂ ਸੀਗੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਮੋਦੀ ਆ ਰਿਹਾ ਜਾਂ ਨਹੀਂ ਆ ਰਿਹਾ, ਉਹਨਾਂ ਦੇ ਉੱਤੇ ਨਜਾਇਜ਼ 307 ਦੇ ਪਰਚੇ ਕੀਤੇ ਆ। ਇਹ ਦਰਸਾਉਂਦਾ ਕਿ ਇਹ ਸਰਕਾਰ ਜਿਹੜੀ ਆ, ਇਹ ਕਿਸਾਨ ਤੇ ਮਜ਼ਦੂਰਾਂ ਨੂੰ ਖਤਮ ਕਰਨਾ ਚਾਹੁੰਦੀ ਆ। ਉਸੇ ਰੋਸ ਵਜੋਂ ਅੱਜ ਇਹ ਜਿਹੜਾ ਟਰੈਕਟਰ ਮਾਰਚ ਹੈ, ਇਹ ਸਰਕਾਰ ਨੂੰ ਇਹ ਦਿਖਾਉਣ ਵਾਸਤੇ ਕੀਤਾ ਜਾ ਰਿਹਾ ਕਿ ਜੇਕਰ ਇਹੋ ਜਿਹੇ ਕਾਲੇ ਕਾਨੂੰਨ ਜਾਂ ਸਾਡੇ ਕਿਸਾਨਾਂ ਦੇ ਪਰਚੇ ਰੱਦ ਨਾ ਕੀਤੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਅੰਦੋਲਨ ਆਰੰਭਾਂਗੇ।
ਪੰਜਾਬ ਸਰਕਾਰ ਦਾ ਕੀ ਇਹਦੇ ਵਿੱਚ ਰੋਲ ਦੇਖਦੇ ਜੇ, ਕੀ ਪੰਜਾਬ ਸਰਕਾਰ ਨੂੰ ਕਹਿਣਾ ਚਾਹੋਗੇ?
ਇਹਦੇ ਵਿੱਚ ਪੰਜਾਬ ਦੀ ਸਰਕਾਰ ਤਾਂ ਦੇਖੋ ਜੀ, ਪੰਜਾਬ ਹੈ ਇੱਕ ਸੰਘਰਸ਼ਮਈ ਸੂਬਾ ਵਾ। ਪੰਜਾਬ ਸੈਂਟਰ ਸਰਕਾਰ ਦੀਆਂ ਅੱਖਾਂ ਦੇ ਵਿੱਚ ਰੜਕਦਾ ਰਹਿੰਦਾ ਵਾ, ਚਾਹੇ 47 ਤੋਂ ਲੈ ਕੇ ਸਾਡੇ ਉੱਤੇ ਕਿੰਨੇ ਕਾਨੂੰਨ ਲਾਗੂ ਕੀਤੇ, ਸਾਡੇ ਹੱਕ ਮਾਰੇ ਗਏ। ਪੰਜਾਬ ਸਰਕਾਰ ਨੇ ਇੱਕ ਛੋਟੀ ਜਿਹੀ ਮਿਸਾਲ ਹੈ ਕਿ ਸਾਡੇ 25 ਕਿਸਾਨਾਂ ਦੇ ਉੱਤੇ 307 ਦੇ ਪਰਚੇ ਕੀਤੇ, ਉਹ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਹੋਏ, ਪ੍ਰਸ਼ਾਸਨ ਨੇ ਕੀਤੇ। ਮੈਨੂੰ ਇਹ ਦੱਸਣ ਵੀ ਉਹਨਾਂ ਤੇ 751 ਵੀ ਨਹੀਂ ਬਣਦੀ ਤੇ ਉਹਨਾਂ ਤੇ 307 ਦੇ ਪਰਚੇ ਕਰ ਦਿੱਤੇ ਆ। ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਪਤਾ ਤੱਕ ਵੀ ਨਹੀਂ ਆ ਵਿਚਾਰਿਆਂ ਨੂੰ ਵੀ ਮੋਦੀ ਜੀ ਇੱਧਰ ਦੀ ਆ ਰਹੇ ਆ, ਉਹਨਾਂ ਦੇ ਉੱਤੇ ਪਰਚੇ ਕਰ ਦਿੱਤੇ ਆ। ਤੇ ਪੰਜਾਬ ਸਰਕਾਰ ਜਿਹੜੀ ਆ, ਸੈਂਟਰ ਸਰਕਾਰ ਦੀ ਕਠਪੁਤਲੀ ਬਣੀ ਆ, ਉਹਨਾਂ ਦੇ ਨਾਲ ਮਿਲ ਕੇ ਕਿਸਾਨਾਂ ਨੂੰ ਖਤਮ ਕਰ ਰਹੀ ਹੈ।
ਹਾਂਜੀ ਸਰ, ਅੱਜ ਕਿਸਾਨ ਯੂਨੀਅਨਾਂ ਵੱਲੋਂ ਇਕੱਠੇ ਹੋ ਕੇ ਸ਼ਹਿਰ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਵਾ, ਕੀ ਕਾਰਨ ਆ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਬਜੀਤ ਸਿੰਘ, ਕੌਮੀ ਕਿਸਾਨ ਯੂਨੀਅਨ ਸ਼ਹਿਰੀ ਪ੍ਰਧਾਨ। ਅੱਜ ਜੋ ਮਾਰਚ ਕੱਢਿਆ ਜਾ ਰਿਹਾ, ਜਿੱਦਾਂ ਕਿ ਹਰ ਜਗ੍ਹਾ ਤੇ ਤਿਰੰਗਾ ਦਾ ਮਾਰਚ ਹੋ ਰਿਹਾ, ਉਸੇ ਤਰ੍ਹਾਂ ਹੀ ਕਿਸਾਨਾਂ ਨੇ ਆਪਣਾ ਰੋਸ ਜ਼ਾਹਰ ਕਰਦੇ ਹੋਏ ਅੱਜ ਤਰਨਤਾਰਨ ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਇਹ ਰੋਸ ਮਾਰਚ ਕੀਤਾ ਗਿਆ। ਇਸ ਵਿੱਚ ਪ੍ਰਮੁੱਖ ਨੇ ਕਿਸਾਨਾਂ ਦੀਆਂ ਮੰਗਾਂ, ਜੋ ਸਰਕਾਰਾਂ ਅੱਜ ਤੱਕ ਅਸੀਂ ਬਣਾਈਆਂ, ਸਾਨੂੰ ਹੀ ਚੁਣ ਕੇ, ਅਸੀਂ ਚੁਣਦੇ ਆ ਉਹਨਾਂ ਨੂੰ ਔਰ ਸਾਡੇ ਹੀ ਉਹ ਜੁੱਤੀਆਂ ਮਾਰਦੇ ਨੇ। ਕਿਸਾਨਾਂ ਨੂੰ ਕਿਸਾਨਾਂ ਦੇ ਹੱਕ ਨਹੀਂ ਦਿੱਤੇ ਜਾਂਦੇ, ਮਜ਼ਦੂਰ ਨੂੰ ਮਜ਼ਦੂਰ ਦੀ ਮਜ਼ਦੂਰੀ ਨਹੀਂ ਮਿਲ ਰਹੀ। ਹਰ ਜਗ੍ਹਾ ਤੇ ਹਰ ਵਰਗ ਜਿਹੜਾ ਹੈ ਉਹ ਪਰੇਸ਼ਾਨ ਆ ਤੇ ਇੱਕ ਹੀ ਪੰਜਾਬ, ਇੱਕ ਕੌਮ ਬਚੀ ਆ। ਇਹ ਪੰਜਾਬ ਜਿਹੜਾ ਇਹ ਸੰਘਰਸ਼ ਲੜ ਰਿਹਾ, ਇਹ ਸੰਘਰਸ਼ ਸਿਰਫ ਆਪਣੇ ਪੰਜਾਬੀਆਂ ਵਾਸਤੇ ਨਹੀਂ, ਇਹ ਪੂਰੇ ਪੂਰੇ ਦੇਸ਼ ਵਾਸਤੇ, ਪੂਰੇ ਵਰਲਡ ਵਾਸਤੇ ਲੜ ਰਿਹਾ। ਤੇ ਇਸ ਸੰਘਰਸ਼ ਨੂੰ ਜਿਹੜਾ ਹੈਗਾ ਅੱਗੇ ਤੋਰਨ ਵਾਸਤੇ ਅਸੀਂ ਇਹ ਜਿਹੜਾ ਸਦਾ ਲੜਦੇ ਰਵਾਂਗੇ, ਕਿਉਂਕਿ ਪੰਜਾਬੀ ਜਿਹੜੇ ਜਜ਼ਬੇ ਵਾਲੇ ਆ ਤੇ ਉਹ ਅੱਜ ਤੱਕ ਜਿਹੜੇ ਸਰਕਾਰਾਂ ਨੂੰ ਜਗਾਉਂਦੇ ਆਏ ਆ ਤੇ ਉਸੇ ਜਗਾਉਣ ਖਾਤਰ ਹੀ ਅੱਜ ਦਾ ਜਿਹੜਾ ਮਾਰਚ ਅਸੀਂ ਕੀਤਾ ਹੈ।
ਅਗਰ ਦੇਖਿਆ ਜਾਵੇ ਤਾਂ ਲਗਭਗ ਕਿੰਨੀਆਂ ਯੂਨੀਅਨਾਂ ਦਾ ਸਾਥ ਜਿਹੜਾ ਵਾ ਤੁਹਾਨੂੰ ਮਿਲ ਰਿਹਾ ਵਾ?
ਸਾਨੂੰ ਲਗਭਗ 32 ਯੂਨੀਅਨ ਦਾ ਤੇ ਬਾਕੀ ਆਮ ਲੋਕਾਂ ਦਾ, ਆਮ ਸ਼ਹਿਰੀਆਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਤੇ ਉਹਦੇ ਵੀ ਅਸੀਂ ਆਭਾਰੀ ਆ। ਤੇ ਬਾਕੀ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ ਆ, ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ ਆ। ਸਰਕਾਰ ਇੰਨੀ ਨਖਿੱਧ ਆ ਕਿ ਤੁਸੀਂ ਵੇਖਿਆ ਹੋਣਾ ਕਿ ਕੱਲ੍ਹ ਨੀਤੀ ਆਯੋਗ ਦੀ ਇੱਕ ਰਿਪੋਰਟ ਆਈ ਆ, ਜਿਹਦੇ ਵਿੱਚ 19 ਸੂਬਿਆਂ ਦੇ ਵਿਕਾਸ ਪ੍ਰਣਾਲੀ ਜਿਹੜੀ ਆ ਉਹਦੀ ਰਿਪੋਰਟ ਸੀ, ਜਿਹਦੇ ਵਿੱਚੋਂ ਪੰਜਾਬ 18ਵੇਂ ਨੰਬਰ ਤੇ ਆਇਆ ਹੈ।
ਤਾਂ ਉਹ ਇਹ ਸਾਡੀ ਜਿਹੜੀ ਅਸੀਂ ਸਾਡੇ ਦੁਆਰਾ ਚੁਣੀ ਹੋਈ ਸਰਕਾਰ ਸਿਰਫ ਆਪਣੀ ਐਸ਼ੋ ਆਰਾਮ ਤੇ ਹੋਈ ਆ, ਬਾਕੀ ਉਹਨਾਂ ਨੂੰ ਪੰਜਾਬ ਤੇ ਪੰਜਾਬ ਦੇ ਵਸਨੀਕਾਂ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ।
ਕੀ ਐਕਸ਼ਨ ਹੋ ਸਕਦਾ ਅਗਲਾ ਤੁਹਾਡੀ ਯੂਨੀਅਨ ਦਾ, ਅਗਰ ਸਰਕਾਰ ਹੱਲੇ ਵੀ ਮੰਗਾਂ ਨਹੀਂ ਮੰਨਦੀ ਤੇ ਕੀ ਐਕਸ਼ਨ ਹੋਏਗਾ ਅਗਲਾ?
ਹੁਣ ਤੱਕ ਦੇ ਅਸੀਂ ਸ਼ਾਂਤਮਈ ਹੀ ਜਿੰਨੇ ਵੀ ਪ੍ਰਦਰਸ਼ਨ ਕਰਦੇ ਆ, ਉਹ ਸਾਡੇ ਸ਼ਾਂਤਮਈ ਹੁੰਦੇ ਆ। ਅੱਗੇ ਵੀ ਸਾਡਾ ਜੋ ਐਸਕੇਐਮ ਸਾਨੂੰ ਅੱਗੇ ਕਾਲ ਦੇਗੀ, ਉਹਦੇ ਤਹਿਤ ਹੀ ਸਾਡੇ ਅਗਲੇ ਸਾਰੇ ਪ੍ਰੋਗਰਾਮ ਹੋਣਗੇ।